ਮੈਂ Priya, student of Paramount Modern School. ਆਪਣੇ school ਵਿੱਚੋਂ ਮੈਂ 95.5 ਪਰਸੈਂਟੇਜ ਲੈ ਕੇ ਆਪਣੇ school ਵਿੱਚੋਂ top ਕੀਤਾ ਹੈ, ਜਿਸ ਵਿੱਚ ਮੇਰੇ ਪੇਰੈਂਟਸ, ਮੇਰੇ ਟੀਚਰਸ, ਮੇਰੇ ਪ੍ਰਿੰਸੀਪਲ ਮੈਮ, ਉਹਨਾਂ ਸਭ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ। ਇਸ ਲਈ ਮੈਂ ਉਹਨਾਂ ਨੂੰ ਸਭ ਨੂੰ ਬਹੁਤ ਜ਼ਿਆਦਾ thanks ਕਰਦੀ ਹਾਂ। ਉਹਨਾਂ ਨੇ ਮੈਨੂੰ ਇੰਨਾ ਗਾਈਡ ਕੀਤਾ। ਸਿਰਫ ਉਹਨਾਂ ਦੇ ਕੰਟਰੀਬਿਊਸ਼ਨ ਨਾਲ ਹੀ ਅੱਜ ਮੈਂ ਇੰਨੇ ਮਾਰਕਸ ਲੈ ਪਾਈ ਹਾਂ। ਸੋ ਮੈਂ ਉਹਨਾਂ ਸਾਰਿਆਂ ਨੂੰ thanks ਕਹਿੰਦੀ ਹਾਂ।
ਮੈਂ head mistress Paramount Modern School ਦੱਸ ਰਹੀ ਹਾਂ। ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ school ਦਾ 8ਵੀਂ ਕਲਾਸ ਦਾ ਰਿਜ਼ਲਟ ਬੜਾ ਅੱਛਾ ਰਿਹਾ, 100% ਰਿਹਾ। ਸਾਰੇ ਬੱਚੇ ਬੜੇ ਅੱਛੇ ਮਾਰਕਸ ਲੈ ਕੇ ਪਾਸ ਹੋਏ। ਇਸ ਕਲਾਸ ਦੇ ਵਿੱਚੋਂ Priya, ਡਾਟਰ ਆਫ ਸੁਰਿੰਦਰ ਕੁਮਾਰ, ਪਹਿਲੇ ਦਰਜੇ ਦੇ ਵਿੱਚ ਰਹੀ। ਇਹ ਸ਼ੁਰੂ ਤੋਂ ਹੀ ਸਾਡੇ ਕੋਲ ਨਰਸਰੀ ਕਲਾਸ ਤੋਂ ਪੜ੍ਹੀ ਆ, ਬੜੀ ਸਿੰਸੀਅਰ ਰਹੀ ਆ। ਪੇਰੈਂਟਸ ਵੀ ਬੜੇ ਇਹਦੇ ਸਪੋਰਟਿਵ ਰਹੇ ਆ, ਟਾਈਮ ਟੂ ਟਾਈਮ ਸਾਡੇ ਕੋਲ ਫੀਡਬੈਕ ਲੈਂਦੇ ਰਹੇ ਆ। ਜੋ ਬੱਚੇ ਦੇ ਵਿੱਚ ਕਮੀਆਂ ਲੱਗਦੀਆਂ ਸੀ, ਅੱਛਾ ਲੱਗਦਾ ਸੀ, ਉਸ ਨੂੰ ਟਾਈਮ ਟੂ ਟਾਈਮ ਉਹਨੂੰ ਇੰਪਰੂਵ ਕਰਦੇ ਰਹੇ ਆ। ਤੇ ਬਾਕੀ ਮੈਂ ਇਸ ਪਰਿਵਾਰ ਨੂੰ ਬੜੀ ਇਸ ਟਾਈਮ ਤੇ ਕੰਗ੍ਰੈਚੁਲੇਸ਼ਨਸ ਦਿੰਦੀ ਹਾਂ, ਜਿਨ੍ਹਾਂ ਨੇ ਸਾਡਾ ਨਾਂ ਰੋਸ਼ਨ ਕੀਤਾ, ਸਾਡੇ school ਦਾ ਨਾਂ ਰੋਸ਼ਨ ਕੀਤਾ। ਬਾਕੀ ਇਹ ਸਟਾਫ ਦਾ ਵੀ ਪੂਰਾ ਸਪੋਰਟ ਰਿਹਾ ਔਰ ਪੇਰੈਂਟਸ ਦਾ ਵੀ। ਪੇਰੈਂਟਸ ਵੀ ਬੜੇ ਸਪੋਰਟਿਵ ਰਹੇ ਆ, ਜਿਸ ਦੇ ਸਦਕਾ ਅੱਜ ਸਾਡੇ school ਦਾ ਨਾਂ ਰੋਸ਼ਨ ਹੋਇਆ।
ਤੇ ਮੈਡਮ, ਇਹ school ਜਿਹੜਾ ਇਸ ਵਕਤ ਕਿਹੜੇ ਸਥਾਨ ਤੇ ਦਰਜ ਹੈ, ਜਿਹੜਾ ਬਾਕੀ ਬੱਚੇ ਜਿਹੜੇ ਤੁਹਾਡੇ ਨਾਲ ਆ ਕੇ ਸੰਪਰਕ ਕਰ ਸਕਣ?
ਇਹ ਫਗਵਾੜਾ ਰੋਡ ਤੇ ਕਲੋਨੀ ਹੈ ਜੀ, ਮਾਊਂਟ ਐਵਨਿਊ, ਬਲਾਕ ਏ ਦੇ ਵਿੱਚ ਹੈ। ਇੱਥੇ ਆਰਾਮ ਨਾਲ ਬੱਚੇ ਈਜ਼ੀਲੀ ਆ ਸਕਦੇ ਆ।
ਤੇ ਜੇਕਰ ਮੈਡਮ, ਪੇਰੈਂਟਸ ਵਾਲਿਆਂ ਨੇ ਕੰਟੈਕਟ ਤੁਹਾਡੇ ਨਾਲ ਕਰਨਾ ਹੋਵੇ ਤਾਂ ਕਿਸ ਨੰਬਰ ਤੇ ਕਰ ਸਕਦੇ?
ਇਹ 9465358455, 94653 58455।
Thank you.
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।